ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਹੀ Pigeons lover in Punjab ਤੇ ਜਿੰਨੇ ਵੀ ਜੁੜੇ ਵੀਰ, ਬਹੁਤ ਬਹੁਤ ਸਵਾਗਤ ਹੈ ਜੀ। ਆ ਜੀ ਆਪਣਾ ਪਰਸੋਂ ਦਾ ਟਾਵਰ ਤੇ ਬੈਠਾ ਇੱਕ, ਤੇ ਇੱਕ ਆਹ ਲਾਗੇ ਆਣ ਕੇ ਕਿਸੇ ਦਾ ਬੱਚਾ ਬੈਠਾ, ਰੱਤਾ ਜਿਹਾ ਬੱਚਾ ਵਾ ਤੇ ਇਹ ਬੈਠਾ ਧਿਆਇਆ ਗਿਆ ਮੇਰੇ ਹਿਸਾਬ ਨਾਲ। ਆਪਾਂ ਤਾਂ ਛੱਡੇ ਸੀ ਆਪਣੇ ਟਾਵਰ ਵਾਲੇ ਕਬੂਤਰ ਕਰਕੇ ਤੇ ਇਹ ਹੁਣ ਆਣ ਕੇ ਬੈਠਾ। ਜੇ ਆਉਂਦਾ ਤੇ ਸ਼ੌਂਕ ਕਰਾਉਂਦੇ ਤੁਹਾਡਾ। ਤੇ ਆਪਣੇ ਉੱਧਰ ਜੀ ਤਿੰਨ ਕਬੂਤਰ ਗਏ, ਦੋ ਨਹੀਂ ਗਏ, ਤਿੰਨ ਗਏ। ਇੱਕ ਲਾਲ ਚੀਨਾ ਕਬੂਤਰ ਤੇ ਦੋ ਹੋਰ ਹੀ ਬੱਗੇ, ਇੱਕ ਟਾਵਰ ਤੇ ਆ, ਇੱਕ ਹੋਰ ਹੀ ਬੱਗਾ ਕਬੂਤਰ। ਤੇ ਤਿੰਨ ਕਬੂਤਰ ਗਏ ਜੀ। ਟਾਵਰ ਤੇ ਜਿਹੜਾ ਉਹ ਕੋਸ਼ਿਸ਼ ਕਰਦਾ ਘਰ ਆਉਣ ਦੀ, ਪਰ ਆਇਆ ਨਹੀਂ ਹਲੇ। ਤੇ ਜਦੋਂ ਆਇਆ ਉਹ ਵੀ ਸ਼ੇਅਰ ਕਰਾਂਗੇ ਜ਼ਰੂਰ। ਬਾਕੀ ਇੱਕ ਕਬੂਤਰ ਇੱਥੇ ਮਾਰਕੀਟ 'ਚ ਕਹਿੰਦੇ ਫੜਿਆ ਗਿਆ ਉੱਧਰ ਹਨੇਰੇ, ਉਹ ਵੀ ਉਹ ਪਰਲੇ ਕੋਠੇ ਤੇ ਬੈਠਾ ਜਿੱਥੇ ਆ ਉਹ ਬੱਚਾ ਬੈਠਾ ਨਾ, ਉੱਥੇ ਬੈਠਾ ਸੀ ਹਨੇਰੇ ਤੇ ਬਾਅਦ ਵਿੱਚ ਉੱਥੋਂ ਉੱਡ ਗਿਆ ਕਿਤੇ ਹਨੇਰੇ। ਮਾਰਕੀਟ 'ਚ ਹੀ ਕੋਈ ਮੁੰਡਾ ਫੜ ਕੇ ਲੈ ਗਿਆ। ਤੇ ਚਲੋ ਕੋਈ ਨਹੀਂ, ਜੇ ਮਿਲੂ ਤੇ ਠੀਕ ਆ, ਇਹਦਾ ਕੋਈ ਚੱਕਰ ਨਹੀਂ। ਤੇ ਬਾਕੀ ਪਤਾ ਲੱਗ ਗਿਆ ਵੀ ਹੱਥ ਆ ਗਿਆ। ਮੈਨੂੰ ਇਹ ਸੀ ਇਹ ਬਿੱਲੀ ਦੇ ਹੱਥ ਨਾ ਆ ਗਿਆ ਹੋਵੇ, ਕਿਉਂਕਿ ਰਾਤ ਜਿਹੜਾ ਕਬੂਤਰ ਪਾਸੇ ਰਿਹਾ ਉਹਦਾ ਰਿਸਕ ਬਹੁਤ ਹੁੰਦਾ। ਇਨਸਾਨਾਂ ਦੇ ਹੱਥ ਆ ਜੇ ਉਹ ਜਿਹੜਾ ਵਾ ਉਹ ਵਧੀਆ, ਕਿਉਂਕਿ ਉੱਥੇ ਦਾਣਾ ਪਾਣੀ ਤੇ ਖਾਊਗਾ। ਬਾਕੀ ਹੋਰ ਵਧੀਆ ਤੋਂ ਵਧੀਆ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਸ਼ਾਇਦ ਟਾਵਰ ਵਾਲਾ ਵੀ ਕਬੂਤਰ ਕੋਸ਼ਿਸ਼ ਕਰੂਗਾ ਘਰੇ ਆਉਣ ਦੀ। ਇਹ ਜਿਹੜਾ ਬੱਚਾ ਸੀ, ਇਹ ਇੱਥੇ ਛੱਪੜ, ਉਹ ਛੱਪੜ 'ਚ ਉਤਰਦਾ ਸੀ। ਜਾਪਦਾ ਤੇ ਧਿਆਇਆ ਜਾਂ ਫਿਰ ਗੋਲਿਆਂ ਦੇ ਵਿੱਚੋਂ ਨਿਕਲਿਆ ਬੱਚਾ, ਜਿਹੜਾ ਗੋਲਿਆਂ ਮਗਰ ਮਗਰ ਜਾਂਦਾ। ਤੇ ਜੇ ਆਪਣੇ ਕੋਠੇ ਤੇ ਆਇਆ ਤੇ ਜ਼ਰੂਰ ਸਾਰੇ ਵੀਰਾਂ ਨਾਲ ਸ਼ੇਅਰ ਕਰਾਂਗੇ। ਜਿਹੜੇ ਵੀਰ ਦਾ ਆਇਆ ਤੇ ਉਹਦੇ ਘਰ ਤੱਕ ਪਹੁੰਚਾਵਾਂਗੇ।
ਆਪਾਂ ਛੱਡੇ ਹੋਏ ਜੀ ਕਬੂਤਰ ਤੇ ਧੁੱਪ ਵੀ ਅੱਜ ਵਧੀਆ ਲੱਗੀ ਆ, ਠੰਡ ਦਾ ਮੌਸਮ ਆ ਗਿਆ। ਤੇ ਇਸ ਮੌਸਮ 'ਚ ਹੁਣ ਜਿਹੜੇ ਆਪਣੇ ਕਬੂਤਰਾਂ ਦਾ ਬਚ ਬਚਾਅ ਕਰੋ ਜੀ, ਦਾਣਾ ਵਧੀਆ ਪਾਓ ਗਰਮ। ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਜੇ ਆਇਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਬੂਤਰੀ ਜਿਹੜੀ ਨਵੀਂ ਲਿਆਂਦੀ ਏ, ਉੱਡਣ ਦੀ ਕੋਸ਼ਿਸ਼ ਕਰਦੀ ਪਰ ਕਿੱਥੋਂ ਉੱਡ ਜੂ, ਕਿਉਂਕਿ ਖੰਭ ਇਹਦੇ ਕੱਟੇ। ਬਾਕੀ ਜੁੜੇ ਰਹੋ ਜੀ ਨਵੀਂ ਵੀਡੀਓ 'ਚ, ਤੁਹਾਡੇ ਨਾਲ ਸ਼ਾਰਟ 'ਚ ਸ਼ੇਅਰ ਕਰਾਂਗੇ। ਜੇ ਆ ਗਿਆ ਕੋਈ ਕਬੂਤਰ ਆਪਣੇ ਘਰੇ, ਸ਼ਾਰਟ 'ਚ ਕਰਾਂਗੇ ਸ਼ੇਅਰ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।